ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਸਾਰੇ ਵਧੀਆ? ਅੱਜ ਕੱਲ੍ਹ ਦਾ ਸਵੇਰ ਦਾ ਮੀਂਹ ਪੈਂਦਾ ਆ, ਦੇਖੋ ਕਿੰਨੀਆਂ ਫਸਲਾਂ ਖਰਾਬ ਹੋ ਗਈਆਂ ਆ। ਤੁਸੀਂ ਦੇਖ ਸਕਦੇ ਝੋਨਾ ਸਾਰਾ ਖਰਾਬ ਹੋ ਗਿਆ ਆ। ਆਹ ਮੌਸਮ ਤਾਂ ਝੋਨਾ ਵੱਢਣ ਦਾ ਆ ਤੇ ਝੋਨਾ ਖਰਾਬ ਹੋ ਗਿਆ ਆ। ਅੱਗੇ ਹੜ੍ਹਾਂ ਕਰਕੇ ਦੇਖੋ ਜੀ, ਤੁਹਾਨੂੰ ਵੀ ਪਤਾ ਹੜ੍ਹਾਂ ਕਰਕੇ ਕਿੰਨੇ ਬੇਸਹਾਰਾ ਲੋਕੀ ਘਰੋਂ ਘਰ ਹੋਏ ਆ ਤੇ ਮੀਂਹ ਹਟਣ ਦਾ ਨਾਂ ਨਹੀਂ ਲੈਂਦਾ ਹੈਗਾ। ਦੇਖੋ ਕਿੰਨੀ ਬਾਰਿਸ਼ ਹੁੰਦੀ ਆ। ਤੁਸੀਂ ਅਰਦਾਸ ਕਰੋ ਕਿ ਮੀਂਹ ਹਟ ਜਾਵੇ, ਕਿ ਫਸਲਾਂ ਨਾ ਖਰਾਬ ਹੋਣ। ਤੇ ਸਾਰੇ ਮਿਹਨਤ ਕਰਦੇ ਆ, ਦੇਖੋ ਕਿੰਨੀਆਂ ਫਸਲਾਂ ਖਰਾਬ ਹੋ ਗਈਆਂ ਵਿਚਾਰੇ ਕਿਸਾਨਾਂ ਦੀਆਂ। ਅਸੀਂ ਖਾਣਾ ਵੀ ਕਿੱਥੋਂ, ਇਹਨਾਂ ਤੋਂ ਹੀ ਲੈ ਕੇ ਖਾਣਾ ਹੈ। ਆਜੋ ਆਪਾਂ ਅਰਦਾਸ ਕਰਦੇ ਹਾਂ ਕਿ ਸਾਰਾ ਕੁਝ ਵਧੀਆ ਹੋ ਜਾਵੇ, ਮੀਂਹ ਹਟ ਜਾਵੇ। ਉਹ ਦੇਖ ਸਕਦੇ ਪਾਣੀ ਕਿੰਨਾ ਆ, ਲੰਘਣਾ ਵੀ ਬੜਾ ਮੁਸ਼ਕਲ ਹੈ। ਪਾਣੀ ਬੜਾ ਆ ਗਿਆ, ਬੱਦਲ ਗੱਜਦਾ ਉੱਪਰ। ਤੇ ਜਾਨਵਰਾਂ ਦਾ ਵੀ ਔਖਾ, ਬੇਸਹਾਰਿਆਂ ਦਾ, ਕਿੱਥੇ ਵਿਚਾਰੇ ਬੈਠਣਾ ਨਾ। ਕੁਛ ਕੁ ਤਾਂ ਲੁਕੋ ਕੇ ਰੱਖੇ ਹੋ, ਕੁਛ ਕੁ ਵਿਚਾਰੇ ਇੱਧਰ ਉੱਧਰ ਬੈਠੇ ਆ। ਤੇ ਆ ਤੁਸੀਂ ਦੇਖ ਸਕਦੇ ਆ, ਆਹ ਦੇਖੋ ਕਿੱਦਾਂ ਬੈਠੇ ਆ ਵਿਚਾਰੇ। ਦੇਖ ਸਕਦੇ ਤੁਸੀਂ ਮੀਂਹ 'ਚ ਵਿਚਾਰੇ ਕਿੱਥੇ ਜਾਣ, ਕਿੱਥੇ ਵਿਚਾਰੇ ਛੋਟੇ ਛੋਟੇ ਹੈਗੇ ਆ, ਰੋਟੀ ਤੋਂ ਬੇਸਹਾਰਾ ਕਿੱਦਾਂ ਬੈਠੇ ਵਿਚਾਰੇ, ਘੁੱਗੂ ਮੁੱਗੂ ਬਣ ਕੇ।